A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਇਸ ਟਾਈਮ ਅਸੀਂ ਮੌਜੂਦ ਹਾਂ ਰੋਪੜ ਰੋਡ ਕੁਰਾਲੀ, ਜੋ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਹੈ। ਸੋ ਇਸ ਸਕੂਲ ਦੇ ਵਿੱਚ ਅੱਜ ਕੀ ਕੀਤਾ ਜਾ ਰਿਹਾ ਹੈ, ਜੋ ਕਿ ਸ਼੍ਰੀ ਅਮਨਦੀਪ ਸਿੰਘ, ਬੇਸਿਕਲੀ ਉਹ ਕੁਰਾਲੀ ਦੇ ਨੇ, ਪਰ ਅੱਜ ਕੱਲ੍ਹ ਉਹ ਗ੍ਰੀਸ ਦੇ ਵਿੱਚ ਰਹਿ ਰਹੇ ਨੇ। ਸੋ ਉਹਨਾਂ ਦੇ ਵੱਲੋਂ ਇੱਥੇ ਬੱਚਿਆਂ ਦੀ ਪੜ੍ਹਾਈ ਦੇ ਲਈ ਕੁਝ ਰਜਿਸਟਰ ਕਾਪੀਆਂ donate ਕੀਤੀਆਂ ਜਾ ਰਹੀਆਂ ਨੇ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਸਾਰੀ ਜਾਣਕਾਰੀ, ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਜੋ ਮੈਡਮ ਪ੍ਰਿੰਸੀਪਲ ਸ਼੍ਰੀਮਤੀ ਚਰਨਜੀਤ ਕੌਰ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਆਪਣਾ ਸ਼ੁਭ ਨਾਮ?
ਬਲਵਿੰਦਰ ਸਿੰਘ ਬੇਲਾ ਸਰ।
ਜੀ, ਅੱਜ ਕਾਪੀ donate ਕੀਤੀ ਹੈ ਗਰਲਜ਼ ਸਕੂਲ ਕੁਰਾਲੀ ਦੇ ਵਿੱਚ।
ਜੀ।
ਕੀ ਕਹੋਗੇ, ਕਿਹਨਾਂ ਦੇ ਦੁਆਰਾ ਕੀਤੀ ਗਈ ਹੈ?
ਸਰ, ਇਹ ਅਮਨ ਸਿੰਘ ਅਮਨ ਹੈ ਜੀ।
ਜੀ।
ਤੇ ਗ੍ਰੀਸ ਤੋਂ ਰਹਿਣ ਵਾਲੇ ਨੇ।
ਓਕੇ।
ਤੇ ਮੇਨ ਆਪਣੇ ਕੁਰਾਲੀ ਤੋਂ ਇਸ ਟਾਈਮ ਹੈ ਜੀ।
ਜੀ।
ਇਹ ਹਰ ਸਾਲ ਮਤਲਬ ਕਾਪੀ donate ਕਰਦੇ ਨੇ, ਮਤਲਬ ਪਿਛਲੇ ਵਾਰ ਅਸੀਂ ਕਿਤਾਬਾਂ ਵੀ ਕਰੀਆਂ ਸੀ, ਐਤਕੀ ਅਸੀਂ ਕਾਪੀਆਂ ਕਰੀਆਂ ਤੇ ਕੁਛ ਨਾ ਕੋਈ ਹਰ ਚੀਜ਼ ਹਰ ਸਾਲ ਇਹ donate ਕਰਦੇ ਰਹਿੰਦੇ ਨੇ ਕੋਈ ਸਕੂਲ 'ਚ। ਹਾਂਜੀ।
ਯਾਨੀ ਨਵੇਂ ਤੋਂ ਨਵਾਂ ਉਪਰਾਲਾ ਕੁਝ ਨਾ ਕੁਝ ਬੱਚਿਆਂ ਲਈ ਕਰਦੇ ਰਹਿੰਦੇ ਨੇ।
ਹਾਂਜੀ, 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 ਹਾਂਜੀ। ਕਿਉਂਕਿ ਇਹਨਾਂ ਦੇ ਜਿਹੜੇ ਮੰਮੀ ਡੈਡੀ ਉਹ ਵੀ ਟੀਚਰ ਸੀ।
ਜੀ।
ਉਹਨਾਂ ਵੀ ਇਹ ਚੀਜ਼ ਦਾ ਬਹੁਤ ਹੁੰਦਾ ਵੀ ਅੱਜ ਇਹ ਕਰਨ ਚੱਲਿਆ, ਉਹਨਾਂ ਵੀ ਸਵੇਰੇ ਕਿਹਾ ਵੀ ਜਾ ਵੀ ਤੇ ਵੀ ਖੁਸ਼ੀ ਚ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਇਹ ਚੀਜ਼ ਕਰਨ ਨੂੰ। ਹਾਂਜੀ, ਠੀਕ ਹੈ।
ਸੋ ਪ੍ਰਿੰਸੀਪਲ ਮੈਮ ਚਰਨਜੀਤ ਕੌਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਮਨ ਜੀ ਸਾਡੇ ਕੋਲ ਥੋੜ੍ਹੇ ਦਿਨ ਪਹਿਲੇ ਆਏ ਸੀ। ਇਹਨਾਂ ਦੇ ਜਿਵੇਂ ਦੱਸ ਰਹੇ ਨੇ ਵੀ ਇਹਨਾਂ ਦੇ ਪੇਰੈਂਟਸ ਟੀਚਰਸ ਨੇ ਤੇ ਇਹਨਾਂ ਨੇ ਅੱਛਾ ਲੱਗਿਆ ਇਹ ਜਾਣ ਕੇ ਵੀ ਇਹ ਉਹਨਾਂ ਦੀ ਜਿਹੜੀ ਲੀਹ ਦਾਨ ਬੱਚਿਆਂ ਨੂੰ ਦੇਣ ਦੀ, ਤਾਂ ਕਿ ਬੱਚੇ ਕੁੜੀਆਂ ਪੜ੍ਹ ਸਕਣ ਸਪੈਸ਼ਲ। ਉਹਦੇ ਵਾਸਤੇ ਅੱਜ ਸਾਡੇ ਸਰਕਾਰੀ ਕੰਨਿਆ ਸਕੂਲ ਦੇ ਵਿੱਚ 300 ਕਾਪੀਆਂ ਲੈ ਕੇ ਆਏ ਨੇ। ਅਸੀਂ ਹਰ ਬੱਚੇ ਨੂੰ ਇੱਕ ਇੱਕ ਕਾਪੀ ਦੇਵਾਂਗੇ। ਔਰ ਇਸ ਟਾਈਮ ਸਾਡਾ ਨਵਾਂ ਸੈਸ਼ਨ ਸ਼ੁਰੂ ਹੋਇਆ ਹੈ, ਬੱਚਿਆਂ ਨੂੰ ਇਸ ਵੇਲੇ ਬਹੁਤ ਲੋੜ ਹੁੰਦੀ ਹੈ ਨਵੀਂ ਨਵੀਂ ਕਾਪੀਜ਼, ਬੁੱਕ, ਕਿਤਾਬਾਂ। ਕਿਤਾਬਾਂ ਤਾਂ ਸਰਕਾਰ ਵੱਲੋਂ ਸਾਨੂੰ ਮਿਲ ਹੀ ਰਹੀਆਂ ਆਲਰੇਡੀ, ਤੇ ਕਾਪੀਆਂ ਵਾਸਤੇ ਵੀ ਇਹਨਾਂ ਨੇ ਸਾਡੀ ਹੈਲਪ ਕੀਤੀ ਹੈ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਹਿੰਦੀ ਹਾਂ। ਉਸ ਤੋਂ ਇਲਾਵਾ ਇਹਨਾਂ ਨੇ ਨਾਲ ਆਪਣੀ ਇੱਕ ਬੁੱਕ ਆਪ ਲਿਖੀ ਹੈ ਤੇ ਉਹਦੀ ਇਨੋਗ੍ਰੇਸ਼ਨ ਅੱਜ ਕੀਤੀ ਹੈ ਇੱਥੇ ਸਾਡੇ ਕੋਲ ਆ ਕੇ। ਉਹਨਾਂ ਲਈ ਬਹੁਤ ਧੰਨਵਾਦ ਕਹਿੰਦੇ ਹਾਂ। ਅਸੀਂ ਲਾਇਬ੍ਰੇਰੀ ਵਿੱਚ ਇਹਨਾਂ ਬੁੱਕਸ ਨੂੰ ਰੱਖਾਂਗੇ। ਬੁੱਕ ਦਾ ਨਾਮ ਫਸਲ ਰੋਸ ਹੈ। ਪੜ੍ਹ ਕੇ ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਵੀ ਇਹਨਾਂ ਨੇ ਕਿਸ ਤਰ੍ਹਾਂ ਦੀ ਬੁੱਕ ਲਿਖੀ, ਤਾਂ ਕਿ ਇਹਨਾਂ ਨੂੰ ਹੋਰ ਮੋਟੀਵੇਸ਼ਨ ਮਿਲੇ ਔਰ ਫਰਦਰ ਇਹ ਫਿਊਚਰ 'ਚ ਬੁੱਕਸ ਇੱਦਾਂ ਹੀ ਲਿਖਦੇ ਰਹਿਣ ਔਰ ਐਜੂਕੇਸ਼ਨ ਦੀ ਔਰ ਗਰਲਸ ਸਕੂਲ ਦੀ, ਇਹਨਾਂ ਕੁੜੀਆਂ ਦੀ ਕੋਈ ਵੀ ਅਗਰ ਜ਼ਰੂਰਤ ਹੋਏ ਤੇ ਅਸੀਂ ਇਹਨਾਂ ਨੂੰ ਜ਼ਰੂਰ ਕਵਾਂਗੇ। ਉਮੀਦ ਹੈ ਕਿ ਅੱਗੇ ਵੀ ਸਾਡੇ ਸਕੂਲ ਦੀਆਂ ਜ਼ਰੂਰਤਾਂ ਇੱਦਾਂ ਹੀ ਪੂਰੀਆਂ ਕਰਦੇ ਰਹਿਣਗੇ। Thank you.
ਸੋ ਇਹ ਪਹਿਲਾਂ ਵੀ ਕਰਦੇ ਰਹੇ ਆ ਤੁਹਾਡੇ ਸਕੂਲ 'ਚ?
ਹਾਂਜੀ, ਬਿਲਕੁਲ। ਹਰ ਸਾਲ ਇੱਕ ਨਵਾਂ ਹੀ ਇੱਕ, ਜਿਵੇਂ ਕਦੇ ਕੋਈ ਕਾਪੀ, ਕਿਤਾਬ, ਕੁਝ ਬੈਗਸ, ਅਲੱਗ-ਅਲੱਗ ਤਰ੍ਹਾਂ ਦੇ ਤਰੀਕਿਆਂ ਨਾਲ ਇਹ ਬੱਚਿਆਂ ਦੀ ਮਦਦ ਕਰਦੇ ਰਹਿੰਦੇ ਆ ਜੀ।
Thank you. ਕੀ ਨਾਮ ਹੈ ਬੇਟਾ?
ਸਾਨੀਆ।
ਕਿਹੜੀ ਕਲਾਸ 'ਚ ਪੜ੍ਹਦੇ?
10th।
ਅੱਜ ਤੁਹਾਨੂੰ ਇਹ ਕਾਪੀ ਮਿਲੀ ਹੈ, ਸੋ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੇ ਕੀ ਕਹੋਗੇ?
बहुत खुशी हो रही है।
ਅੱਛਾ, ਇਹ ਕਿਹਨਾਂ ਨੇ ਦਿੱਤੀ ਹੈ?
ਅਮਨ ਸਰ।
ਓਕੇ, ਸੋ ਇਹਨਾਂ ਦਾ thank you ਕਰੋਗੇ?
Thank you so much, sir.
Okay, thank you. ਸੋ ਜਿਵੇਂ ਕਿ ਅਮਨ ਜੀ, ਅੱਜ ਅਸੀਂ ਪਹਿਲਾਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੇ ਵਿੱਚ ਵੀ ਇਹ ਜੋ ਕਾਪੀਆਂ ਨੇ, ਰਜਿਸਟਰ ਨੇ, donate ਕਰਕੇ ਆਏ ਨੇ। ਸੋ ਇਸ ਵੇਲੇ ਅਸੀਂ ਮੌਜੂਦ ਹੈ ਆਪਣਾ ਸਿੰਘਪੁਰਾ ਪਿੰਡ ਦੇ ਵਿੱਚ ਜੋ ਸਰਕਾਰੀ ਸਕੂਲ ਹੈ। ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਜੋ ਪ੍ਰਿੰਸੀਪਲ ਮੈਡਮ ਨੇ, ਪੁਸ਼ਪਿੰਦਰ ਕੌਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਕਹੋਗੇ ਜੀ?
ਹਾਂਜੀ, thank you. ਮੈਂ ਅਤੀ ਧੰਨਵਾਦੀ ਹਾਂ ਸ਼੍ਰੀ ਅਮਨਦੀਪ ਸਿੰਘ ਜੀ ਅਲਬੇਲਾ ਦੀ, ਜਿਨ੍ਹਾਂ ਨੇ ਕਿ ਸਾਡੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਨਾ ਸਿਰਫ ਇੰਨੀਆਂ ਅੱਛੀਆਂ ਕਾਪੀਆਂ ਡੋਨੇਸ਼ਨ ਕੀਤੀਆਂ ਨੇ, ਬਲਕਿ ਇੱਕ ਬੁੱਕ ਜੋ ਫਸਲ ਰੋਸ, ਅੱਜ ਕੱਲ੍ਹ ਪੰਜਾਬ ਦੇ ਵਿੱਚ ਮੌਸਮ ਦੇ ਕਾਰਨ ਵੀ ਕਿੰਨਾ ਫਸਲਾਂ ਦਾ ਨੁਕਸਾਨ ਹੁੰਦਾ ਹੈ, ਇੱਕ ਖੇਤੀਬਾੜੀ ਮਾਹਿਰ ਹੋਣ ਦੇ ਨਾਲ ਨਾਲ ਇੰਨਾ ਅੱਛਾ ਕਰਮ ਕਰ ਰਹੇ ਹਨ ਕਿ ਸਾਡੇ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਹੈ। ਇਹਦੇ ਲਈ ਅਸੀਂ ਤਹਿ ਦਿਲੋਂ ਤੁਹਾਡਾ ਬਹੁਤ ਸਤਿਕਾਰ ਤੇ ਮਾਣ ਮਹਿਸੂਸ ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ। ਕਿਰਪਾ ਕਰਕੇ ਹਮੇਸ਼ਾ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹਿਣਾ ਤੇ ਲੋਕ ਸੇਵਾ ਲਈ ਆਪਣਾ ਇਸੇ ਤਰ੍ਹਾਂ ਸਮਾਂ ਸਾਨੂੰ ਦੇਣਾ। ਬਹੁਤ ਬਹੁਤ ਧੰਨਵਾਦ ਜੀ।
ਸੋ ਪਹਿਲਾਂ ਵੀ ਇਹ ਤੁਹਾਡੇ ਇੱਥੇ ਆਉਂਦੇ ਰਹਿੰਦੇ ਆ, ਕੀ ਕਹੋਗੇ?
ਅਸੀਂ ਤਾਂ ਜੀ ਇਹਨਾਂ ਨੂੰ ਜਾਣਦੇ ਹਾਂ, ਇਹਨਾਂ ਦੀ ਹਮੇਸ਼ਾ ਸੇਵਾ ਇਸੇ ਤਰੀਕੇ ਨਾਲ ਬੱਚਿਆਂ ਨੂੰ ਇਸ ਤਰ੍ਹਾਂ ਮਿਲਦੀ ਰਹਿੰਦੀ ਹੈ ਤੇ ਇਹ ਇੱਕ ਬਹੁਤ ਪੁਰਾਣੇ ਇਸ ਸਕੂਲ ਸੰਸਥਾ ਦੇ ਨਾਲ ਜੁੜੇ ਹੋਏ ਨੇ ਤੇ ਅਮਨ ਜੀ ਦੇ ਜਿਵੇਂ ਪੁਰਾਣੇ ਟੀਚਰਸ ਵੀ ਸਾਨੂੰ ਜਾਣਦੇ ਨੇ। ਬੱਚੇ ਸਾਡੇ ਜਿਹੜੇ ਨਾ ਸਿਰਫ ਇੰਟੈਲੀਜੈਂਟ ਬਲਕਿ ਇਸ ਵਾਲੇ ਪਾਸੇ ਨੂੰ ਤੁਰਦੇ ਨੇ ਕਿ ਵਿੱਦਿਆ ਕਿੰਨੀ ਉਪਯੋਗੀ ਹੈ। ਇਹ ਗ੍ਰੀਸ ਤੋਂ ਆਉਂਦੇ ਨੇ ਤੇ ਹਮੇਸ਼ਾ ਜਦੋਂ ਵੀ ਇਹਨਾਂ ਦੇ ਇੱਥੇ ਹੁੰਦਾ ਆ ਤੇ ਸਾਨੂੰ ਇਸ ਤਰੀਕੇ ਨਾਲ ਮਦਦ ਸਾਡੀ ਕਰਦੇ ਨੇ। ਇਹਦੇ ਲਈ ਇਹ ਇੱਕ ਸ਼ਲਾਘਾਯੋਗ ਕਦਮ ਹੈ ਤੇ ਹੋਰ NRI ਵੀਰਾਂ ਨੂੰ ਵੀ ਇਹ ਇੱਕ ਸੇਧ ਮਿਲਦੀ ਹੈ। ਧੰਨਵਾਦ ਜੀ ਤੁਹਾਡਾ।
Thank you.
ਸੋ ਰਾਜਨ ਸ਼ਰਮਾ ਜੀ, ਤੁਸੀਂ ਕੀ ਕਹੋਗੇ ਇਸ ਬਾਰੇ ਕਿ ਅਮਨ ਜੀ ਜੋ ਐਡਾ ਵੱਡਾ ਉਪਰਾਲਾ ਕਰ ਰਹੇ ਨੇ?
ਪਹਿਲਾਂ ਤਾਂ ਧੀਮਾਨ ਸਾਹਿਬ, ਤੁਹਾਨੂੰ ਤੇ ਅਮਨ ਜੀ ਨੂੰ ਨਮਸਕਾਰ ਮੇਰੇ ਵੱਲੋਂ, ਕਿਉਂਕਿ ਜਿਹੜਾ ਰਾਈਟਰ ਹੁੰਦਾ ਨਾ, ਉਹ ਇੱਕ ਅਲੱਗ ਕਿਸਮ ਦਾ ਬੰਦਾ ਹੁੰਦਾ ਹੈ।
ਜੀ।
ਅਲਬੇਲਾ ਜੀ ਜਿੱਥੇ ਇੱਕ ਰਾਈਟਰ ਹੈ, ਉੱਥੇ ਬੱਚਿਆਂ ਨਾਲ ਹੀ ਬਹੁਤ ਜੁੜੇ ਹੋਏ ਹੈ। ਅੱਜ ਇਹਨਾਂ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੰਘਪੁਰਾ ਦੇ ਵਿਦਿਆਰਥੀਆਂ ਨੂੰ ਰਜਿਸਟਰ, ਕਾਪੀਆਂ ਵੰਡੀਆਂ। ਇੱਕ ਬਹੁਤ ਵਧੀਆ ਉਪਰਾਲਾ ਹੈ। ਦੂਜਾ ਧੀਮਾਨ ਸਾਹਿਬ, ਤੁਹਾਡਾ ਬਹੁਤ ਵਧੀਆ ਉਪਰਾਲਾ ਹੈ, ਜਿਹੜਾ ਸਾਡੇ ਕੁਰਾਲੀ ਦੀਆਂ ਗਤੀਵਿਧੀਆਂ ਨੂੰ ਤੁਸੀਂ ਕੈਮਰੇ ਵਿੱਚ ਲੋਕਾਂ ਦੇ ਸਾਹਮਣੇ ਰੱਖਦੇ ਹੈ।
Thank you.
Albela ਜੀ ਦਾ, ਮੈਡਮ ਪੁਸ਼ਪਿੰਦਰ ਕੌਰ ਜੀ ਦਾ ਤੇ ਧੀਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਲਈ।
ਜੀ। Thank you ਜੀ।
ਧੰਨਵਾਦ ਜੀ।
Thank you. ਬੇਟਾ, ਤੁਹਾਡਾ ਕੀ ਨਾਮ ਹੈ?
ਸਲੋਨੀ।
ਸੋ ਕੀ ਕਹੋਗੇ, ਅੱਜ ਤੁਹਾਨੂੰ ਇਹ ਕਾਪੀਆਂ ਮਿਲੀਆਂ?
ਜੀ। ਬਹੁਤ ਵਧੀਆ ਕੰਮ ਹੈ, ਹਾਂਜੀ।
ਵਧੀਆ ਲੱਗਿਆ?
ਜਿਹੜੇ ਬੱਚੇ ਨਹੀਂ ਪੜ੍ਹ ਪਾਉਂਦੇ, ਉਹਨਾਂ ਲਈ ਵੀ ਬਹੁਤ ਵਧੀਆ, ਕਾਪੀਆਂ ਮਿਲਦੀਆਂ ਮਤਲਬ।
ਠੀਕ ਹੈ ਜੀ, ਸੋ thanks ਕਰੋਗੇ?
ਹਾਂਜੀ, thank you so much.
ਤੁਹਾਡਾ ਕੀ ਨਾਮ ਬੇਟਾ?
ਗੁਰਸੇਵਕ ਸਿੰਘ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ।
ਬਹੁਤ ਜ਼ਿਆਦਾ। ਸੋ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ।
ਹਾਂਜੀ, ਜ਼ਰੂਰ।
ਜੀ, ਸੋ thanks ਕਰੋ।
Thank you.